ਆ ਖੱਬੇ ਹੱਥ ਵਾਲੀ ਦਾਤੀ ਹੈ ਤੇ ਆਹ ਸੱਜੇ ਹੱਥ ਵਾਲੀ।
ਹਾਂਜੀ ਹਾਂਜੀ।
ਖੱਬੂ ਆ ਚਾਹੇ ਬੰਦਾ ਸੱਜੂ ਆ, ਕੰਮ ਨੂੰ ਹੁਣ ਜਵਾਬ ਨਹੀਂ ਦੇਊਗਾ। ਜਿਵੇਂ ਮੰਨ ਲਓ ਮੇਰੇ ਵਰਗਾ ਕੋਈ ਖੱਬੂ ਆ ਨਾ, ਉਹਦੇ ਵਾਸਤੇ ਵੀ ਦਾਤੀ ਬਣਾਉਂਦੇ, ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ। ਇਹ ਕਹਿੰਦੇ ਜਵਾਬ ਨਹੀਂ ਦੇਣ ਦਿੰਦੇ ਅਸੀਂ।
ਡੁਪਲੀਕੇਟ ਦਾਤੀ ਤੇ ਵੀ ਭਾਈ ਰੂਪੇ ਦੀ ਮੋਹਰ ਲਾ ਲਾ ਵੇਚੀ ਜਾਂਦੇ ਲੋਕ।
ਅੱਛਾ ਜੀ, ਮਤਲਬ ਵੀ ਜਿਵੇਂ ਮੂਸੇ ਵਾਲਾ ਕਹਿੰਦਾ ਸੀ ਤੁਹਾਡੀਆਂ ਕਾਪੀਆਂ ਵੀ ਵਿਕਦੀਆਂ।
ਹਾਂਜੀ ਹਾਂ। ਹਾਂਜੀ ਹਾਂ, ਕਾਪੀ ਸਾਡੀ ਸਮਾਂ ਅਸੀਂ ਥੋੜ੍ਹੀ ਦਾਤੀ ਬਣਾਉਂਦੇ ਹਾਂ, ਡੁਪਲੀਕੇਟ ਜ਼ਿਆਦਾ ਬਣਦੀ ਹੈ ਜੀ।
ਪੰਜਾਬ ਦੇ ਲੋਕ ਹਮੇਸ਼ਾ ਤੋਂ ਹੱਥੀਂ ਕਿਰਤ ਕਰਦੇ ਆਏ ਆ ਤੇ ਅੱਜ ਆਪਾਂ ਪੰਜਾਬ ਦੇ ਉਸ ਪਿੰਡ ਦੇ ਵਿੱਚ ਖੜ੍ਹੇ ਹਾਂ ਜਿੱਥੇ ਕਿ ਜ਼ਿਆਦਾਤਰ ਲੋਕ ਹੱਥੀਂ ਕਿਰਤ ਕਰਦੇ ਆ ਤੇ ਹੱਥੀਂ ਕਿਰਤ ਕਰਨ ਵਾਲੇ ਜਿਹੜੇ ਸੰਦ ਆਪਾਂ ਕਹਿ ਦਿੰਦੇ ਜਿਵੇਂ ਕਿ ਦਾਤੀਆਂ ਹੋ ਗਈਆਂ, ਕਹੀਆਂ, ਕਸੀ, ਰੰਬੇ, ਉਹ ਇੱਥੇ ਬਣਦੇ ਆ ਇਸੇ ਪਿੰਡ ਦੇ ਵਿੱਚ। ਆਪਾਂ ਖੜ੍ਹੇ ਆ, ਜ਼ਿਲ੍ਹਾ ਬਠਿੰਡਾ ਦਾ ਹੀ ਪਿੰਡ ਹੈ ਭਾਈ ਰੂਪਾ, ਇੱਧਰ ਬਰਨਾਲਾ ਇਸ ਸਾਈਡ ਤੇ ਆਪਾਂ ਪਿੰਡ ਦੇ ਜਮਾਂ ਸੈਂਟਰ ਜਿਹੇ 'ਚ ਹੀ ਖੜ੍ਹੇ ਆ ਤੇ ਇੱਥੇ ਮਿਸਤਰੀ ਮੁਖਤਿਆਰ ਸਿੰਘ ਦੀ ਵਰਕਸ਼ਾਪ ਜਿੱਥੇ ਆਪਾਂ ਆਏ ਆ, ਜਿਨ੍ਹਾਂ ਦੀਆਂ ਕਿ ਦਾਤੀਆਂ ਤੇ ਕਹੀਆਂ ਸਾਰੇ ਪੰਜਾਬ ਦੇ ਵਿੱਚ ਹੀ ਨਹੀਂ, ਇੰਡੀਆ ਦੇ ਵਿੱਚ ਵੀ ਮਸ਼ਹੂਰ ਹੈ। ਤੇ ਬਾਈ ਜੀ ਨੇ ਦੱਸਿਆ ਕਿ ਕੈਨੇਡਾ, ਅਮਰੀਕਾ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਹਨਾਂ ਦੀਆਂ ਦਾਤੀਆਂ ਤੇ ਕਹੀਆਂ ਜਾਂਦੀਆਂ। ਆਪਾਂ ਗੱਲਬਾਤ ਕਰਦੇ ਹਾਂ ਤੇ ਇਹਨਾਂ ਦੀ ਬਹੁਤ ਪੁਰਾਣੀ ਵਰਕਸ਼ਾਪ ਹੈ, ਪੂਰੀ ਗੱਲਬਾਤ ਆਪਾਂ ਸੁਣਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਹਾਂਜੀ ਹਾਂਜੀ, ਵਧੀਆ ਜੀ।
ਤੇ ਤੁਹਾਡਾ ਬਾਈ ਕੀ ਨਾਮ ਹੈ ਪਹਿਲਾਂ ਤਾਂ?
ਮੇਰਾ ਨਾਂ ਜੀ ਪਰਮਜੀਤ ਸਿੰਘ ਹੈ ਜੀ।
ਪਰਮਜੀਤ ਸਿੰਘ। ਤੇ ਮੈਂ ਜਿਵੇਂ ਕਿਹਾ ਕਿ ਮੁਖਤਿਆਰ ਸਿੰਘ ਦੀ ਵਰਕਸ਼ਾਪ, ਮੁਖਤਿਆਰ ਸਿੰਘ ਜੀ ਦੇ ਨਾਮ ਤੇ ਕਿਵੇਂ ਚੱਲਦੀ ਹੈ ਜੀ? ਉਹ ਤੁਹਾਡੇ ਕੋਲ?
ਹਾਂ ਜੀ, ਸਾਡੇ ਫਾਦਰ ਸਾਹਿਬ ਦਾ ਨਾਮ ਹੈ ਜੀ ਮੁਖਤਿਆਰ ਸਿੰਘ।
ਅੱਛਾ ਜੀ,
ਸਟੈਂਪ ਦਾਤੀ 'ਤੇ ਉਹਨਾਂ ਦੇ ਨਾਂ ਦੀ ਲੱਗਦੀ ਹੈ, ਕਹੀ 'ਤੇ ਦਾਤੀ 'ਤੇ ਉਹਨਾਂ ਦੇ ਨਾਂ ਦੀ ਮੋਹਰ ਲੱਗਦੀ ਹੈ ਜੀ।
ਅੱਛਾ, ਉਹਨਾਂ ਦੇ ਨਾਂ ਦੀ ਲੱਗਦੀ ਹੈ।
ਹਾਂਜੀ ਹਾਂ।
ਤੇ ਵਰਕਸ਼ਾਪ ਵੈਸੇ ਸ਼ੁਰੂ ਕਿੱਥੋਂ ਹੋਈ ਸੀ, ਕਿਹੜੇ ਸਾਲ ਤੋਂ ਤੇ ਕਿਹਨੇ ਸ਼ੁਰੂ ਕੀਤੀ ਸੀਗੀ?
ਇਹ ਸਾਡੇ ਦਾਦਾ ਜੀ ਨੇ ਸ਼ੁਰੂ ਕੀਤੀ ਸੀ ਅੱਜ ਤੋਂ ਘੱਟੋ ਘੱਟ 70-75 ਸਾਲ ਪਹਿਲਾਂ ਜੀ।
ਹਾਂਜੀ। ਅੱਛਾ ਜੀ, 70 75 ਸਾਲ, ਮਤਲਬ ਆਜ਼ਾਦੀ ਦੇ ਆਸ-ਪਾਸ ਹੈ ਨਾ?
ਹਾਂ ਹਾਂਜੀ ਹਾਂ। ਹਾਂਜੀ ਹਾਂ, ਪਿੰਡ ਗੁੰਮਟੀ ਕਲਾਂ ਤੋਂ।
ਅੱਛਾ, ਗੁੰਮਟੀ ਕਲਾਂ ਤੋਂ, ਠੀਕ ਹੈ ਜੀ।
ਹਾਂਜੀ ਹਾਂ, ਬਾਅਦ 'ਚ ਅਸੀਂ ਭਾਈ ਰੂਪੇ ਆ ਗਏ। ਹਾਲੇ ਵਰਕਸ਼ਾਪ ਗੁੰਮਟੀ ਵੀ ਹੈਗੀ ਆਪਣੀ ਇੱਕ।
ਹੂੰ।
ਸਾਡੇ ਚਾਚਾ ਜੀ ਹੈ, ਚਾਚੇ ਦਾ ਮੁੰਡਾ ਉੱਥੇ ਦਾਤੀਆਂ ਬਣਾਉਂਦੇ ਆ।
ਅੱਛਾ, ਉੱਥੇ ਹੀ ਬਣਾਉਂਦੇ, ਠੀਕ ਹੈ।
ਹਾਂਜੀ ਹਾਂ।
ਤੇ ਜਿਹੜੀ ਤੁਹਾਡੀ ਦਾਤੀ ਹੈ ਜੀ, ਕਿੰਨੀ ਕੁ ਜ਼ਿਆਦਾ ਮਸ਼ਹੂਰ ਹੈ ਵੀ ਇਹ ਆਸ-ਪਾਸ ਦੇ ਏਰੀਏ 'ਚ ਜਾਂ ਪੰਜਾਬ 'ਚ ਕੀ ਗੱਲਬਾਤ ਹੈ, ਕਿੰਨੀ ਕੁ ਮਸ਼ਹੂਰੀ ਹੈ?
ਮਸ਼ਹੂਰੀ ਤਾਂ ਐ ਜੀ, ਪਹਿਲਾਂ ਤੋਂ ਮਟੀਰੀਅਲ ਵਧੀਆ ਲਾ ਕੇ ਬਣਾਉਂਦੇ ਆ।
ਹੂੰ ਹੂੰ।
ਠੀਕ ਹੈ ਜੀ। ਇਸ ਕਰਕੇ ਨਾ ਡੁਪਲੀਕੇਟ ਦਾਤੀ 'ਤੇ ਵੀ ਭਾਈ ਰੂਪੇ ਦੀ ਮੋਹਰ ਲਾ ਲਾ ਵੇਚੀ ਜਾਂਦੇ ਲੋਕ।
ਅੱਛਾ ਜੀ, ਮਤਲਬ ਵੀ ਜਿਵੇਂ ਮੂਸੇ ਵਾਲਾ ਕਹਿੰਦਾ ਸੀ ਤੁਹਾਡੀਆਂ ਕਾਪੀਆਂ ਵੀ ਵਿਕਦੀਆਂ।
ਹਾਂਜੀ ਹਾਂ। ਹਾਂਜੀ ਹਾਂ, ਕਾਪੀ ਸਾਡੀ ਸਮਾਂ ਅਸੀਂ ਥੋੜ੍ਹੀ ਦਾਤੀ ਬਣਾਉਂਦੇ ਹਾਂ, ਡੁਪਲੀਕੇਟ ਜ਼ਿਆਦਾ ਬਣਦੀ ਹੈ ਜੀ।
ਅੱਛਾ ਜੀ, ਐਂ ਵੀ ਗੱਲ ਹੈ।
ਹਾਂਜੀ ਹਾਂ।
ਤੁਹਾਡੀ ਸਟੈਂਪ ਆਪਾਂ ਦੇਖਦੇ ਵੀ ਹੈ ਨਾ, ਆਹ ਦਾਤੀਆਂ ਤਿਆਰ ਪਈਆਂ ਹੀ ਆਪਣੀਆਂ, ਤੇ ਆਹ ਦਾਤੀਆਂ ਦਸਤੇ ਵੀ ਆਪ ਤਿਆਰ ਕਰਦੇ ਸੀ, ਸਾਰਾ ਕੁਝ A to Z।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂ, ਸਾਰਾ ਤਕਰੀਬਨ ਮਟੀਰੀਅਲ ਆਪ ਹੀ ਤਿਆਰ ਕਰਦੇ ਜੀ।
ਇਹ ਤਾਂ ਬਹੁਤ ਸੋਲਿਡ ਹੈ ਜੀ, ਇਹ ਤਾਂ ਜਦੋਂ ਬੰਦਾ ਹੱਥ 'ਚ ਫੜਦਾ ਉਦੋਂ ਪਤਾ ਲੱਗਦਾ ਪੂਰੀ ਆਹ ਸੋਲਿਡ ਚੀਜ਼ ਹੈ। ਤੇ ਇੱਥੇ ਲਿਖਿਆ ਵੀ ਹੋਇਆ ਮਿਸਤਰੀ ਮੁਖਤਿਆਰ ਸਿੰਘ ਭਾਈ ਰੂਪਾ, ਤੇ ਇਹ ਦਾਤੀ ਬਣਾਉਂਦੇ ਆ, ਪੂਰੀ ਮਜ਼ਬੂਤ ਦਾਤੀ ਹੈ।
ਹਾਂਜੀ
ਤੇ ਇੱਕ ਚੀਜ਼ ਹੋਰ ਵੀ ਦੱਸਦਾ ਸੀ ਬਾਈ ਵਰਗੇ ਕਹਿੰਦੇ ਵੀ ਜਿਵੇਂ ਮੰਨ ਲਓ ਮੇਰੇ ਵਰਗਾ ਕੋਈ ਖੱਬੂ ਆ ਨਾ, ਉਹਦੇ ਵਾਸਤੇ ਵੀ ਦਾਤੀ ਬਣਾਉਂਦੇ, ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ। ਇਹ ਕਹਿੰਦੇ ਜਵਾਬ ਨਹੀਂ ਦੇਣ ਦਿੰਦੇ ਅਸੀਂ। ਖੱਬੇ ਹੱਥ ਵਾਲੀ ਬਣਦੀ ਹੈ ਨਾ ਜੀ?
ਹਾਂਜੀ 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 ਹਾਂ।
ਹਾਂ, ਤੇ ਇੱਧਰ ਪਈ ਆ ਹਨਾ ਜੀ, ਮੇਰੇ ਖਿਆਲ ਇੱਥੇ ਪਈ ਸੀਗੀ।
ਹਾਂਜੀ ਹਾਂਜੀ ਹਾਂ, ਪਈ ਹੈ ਜੀ ਖੱਬੇ ਉਹ ਪਰਲੇ ਉਹ ਪਈ।
ਆਹ ਹੀ,
ਨਹੀਂ ਜੀ ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਉਹ ਸਿਰੇ 'ਤੇ ਪਈ ਪਰ।
ਆਹ ਹੀ।
ਹਾਂਜੀ।
ਲਓ ਜੀ, ਆਪਾਂ ਹੁਣ ਆਪਾਂ ਦਿਖਾ ਵੀ ਦਿੰਨੇ ਹੈਗੇ।
ਆਹ ਖੱਬੇ ਹੱਥ ਵਾਲੀ ਦਾਤੀ ਹੈ ਤੇ ਆਹ ਸੱਜੇ ਹੱਥ ਵਾਲੀ।
ਹਾਂਜੀ ਹਾਂਜੀ
ਖੱਬੂ ਆ ਚਾਹੇ ਬੰਦਾ ਸੱਜੂ ਆ, ਕੰਮ ਨੂੰ ਹੁਣ ਜਵਾਬ ਨਹੀਂ ਦੇਊਗਾ ਤੇ ਆਹ ਜਿਹੜੀਆਂ ਦਾਤੀਆਂ ਕੰਮ ਆਉਣਗੀਆਂ।
ਹਾਂਜੀ ਹਾਂਜੀ
ਤੇ ਇੱਧਰ ਬਣਾਉਣਾ ਹੀ ਸਾਰਾ ਇਹ ਸਿਸਟਮ ਕਿਵੇਂ ਕਿਵੇਂ ਤਿਆਰ ਹੁੰਦਾ ਜੀ?
ਹਾਂਜੀ, ਆਹ ਤਕਰੀਬਨ 10 ਤੇ ਇੱਧਰ ਬਣਦੇ ਜੀ।
ਅੱਛਾ ਜੀ। ਤੇ ਆਹ ਕੀ ਆਈਟਮ ਬਣਾ ਰਹੇ ਜੀ?
ਇਹ ਤਾਂ ਜੀ ਲਸਣ ਗੰਢੇ ਕੁੱਟਣ ਵਾਲੀ ਹੈ ਜੀ।
ਅੱਛਾ, ਕਸੌਲੀ ਹੁੰਦੀ ਹੈ ਜਿਵੇਂ, ਤੇ ਇੱਧਰ ਰੰਬੀ ਹੈਗੀ ਹੈ ਨਾ।
ਹਾਂਜੀ ਹਾਂ, ਕਸੌਲੀ ਜੀ। ਹਾਂਜੀ ਹਾਂ।
ਇਹ ਮਤਲਬ 2 in 1 ਕਰਤੀ ਤੁਸੀਂ?
ਹਾਂਜੀ ਹਾਂਜੀ ਹਾਂ, ਵਿਚਾਲੇ ਸੋਟੀ ਪੈ ਜਾਂਦੀ, ਜਿਵੇਂ ਮਰਜ਼ੀ ਕੰਮ ਕਰੀਓ।
ਹੂੰ।
ਜੇ ਮਾੜਾ ਪੋਲਾ ਹੀ ਕਰਨਾ ਫਿਰ ਤਾਂ ਇੱਧਰ ਚੱਲੂਗੀ, ਜੇ ਕੋਈ ਪੱਠੇ ਪੱਠੇ ਕੱਢਣੇ ਆ ਉਦੋਂ ਇੱਧਰ ਚੱਲੂਗੀ।
ਹਾਂ, ਜਿਵੇਂ ਲਸਣ ਇੱਧਰ ਕੰਮ ਕਰੂਗੀ, ਠੀਕ ਹੈ।
ਹਾਂਜੀ ਹਾਂ।
ਤੇ ਦੋਨੋਂ ਚੀਜ਼ਾਂ ਦੇ ਕੰਮ ਇੱਥੋਂ ਹੋ ਜਾਂਦੇ ਆ। ਤੇ ਦਸਤੇ ਵੀ ਤੁਸੀਂ ਇੱਥੇ ਤਿਆਰ ਕਰਦੇ ਹਨਾ?
ਹਾਂਜੀ ਹਾਂਜੀ
ਤੇ ਇਹ ਮਸ਼ੀਨਾਂ ਹੀ ਜਿਵੇਂ ਆਹ ਮਸ਼ੀਨ ਇਹ ਕਾਹਦੇ ਲਈ, ਪ੍ਰੈਸ ਹੈ ਜੀ ਇਹ?
ਹਾਂਜੀ, ਤਕਰੀਬਨ 10। ਹਾਂਜੀ, ਇਹ ਪ੍ਰੈਸ ਹੈ ਜੀ।
ਅੱਛਾ, ਮਤਲਬ A to Z ਸਾਰਾ ਕੰਮ ਇੱਥੇ ਹੀ ਹੁੰਦਾ ਆਪਣਾ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂ।
ਤੇ ਇਹ ਜਿਹੜਾ ਪਿੰਡ ਹੈ ਦੋਸਤੋ, ਇਹ ਵੀ ਦੱਸ ਦਈਏ ਕਿ ਭਾਈ ਰੂਪਾ ਪਿੰਡ ਦਾ ਨਾਮ ਹੈ ਤੇ ਇਹ ਭਾਈ ਰੂਪ ਚੰਦ ਜੀ ਦਾ ਵਸਾਇਆ ਹੋਇਆ ਪਿੰਡ ਹੈਗਾ।
ਹਾਂਜੀ ਹਾਂ।
ਮੇਰੇ ਖਿਆਲ ਇਹ ਤਾਂ ਬਹੁਤ ਪੁਰਾਣਾ ਪਿੰਡ ਆ, ਮਤਲਬ ਵੀ 500 ਹਜ਼ਾਰ ਸਾਲ ਪੁਰਾਣਾ ਪਿੰਡ ਹੋਊਗਾ।
ਹਾਂਜੀ ਹਾਂ, ਬਹੁਤ ਪੁਰਾਣਾ ਪਿੰਡ।
ਪੰਜਾਬ ਦੇ ਸਾਰੇ ਤੋਂ ਪੁਰਾਣੇ ਤੇ ਵੱਡੇ ਪਿੰਡਾਂ ਦੇ ਵਿੱਚੋਂ ਇੱਕ ਹੈ ਇਹ।
ਹਾਂਜੀ ਹਾਂਜੀ, ਬਹੁਤ ਪੁਰਾਣੇ। ਹਾਂਜੀ ਹਾਂ।
ਤੇ ਲਗਭਗ ਆਪਾਂ ਕਹਿ ਲਈਏ ਮਿਸਤਰੀ ਭਾਈਚਾਰੇ ਦਾ ਹੀ ਪਿੰਡ ਹੈਗਾ ਤੇ ਇੱਥੇ ਸਾਰੇ ਜਿਹੜੇ ਕੰਮ ਕਰਨ ਵਾਲੇ ਲੋਕ ਹੀ ਰਹਿੰਦੇ ਜ਼ਿਆਦਾਤਰ। ਤੇ ਇੱਧਰ ਦਸਤੇ ਹੀ ਪਏ। ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਦਿਖਾਓਗੇ ਕੁਛ ਇੱਧਰ ਆਪਣੀਆਂ ਪਈਆਂ ਜਿਹੜੀਆਂ?
ਹਾਂਜੀ ਹਾਂ, ਕਹੀ ਕਸੀਆ।
ਅੱਛਾ, ਇਹ ਕਸੀ ਆ ਗਿਆ ਨਾ ਆਪਣਾ।
ਬਿਨਾਂ ਬਿਨਾਂ ਦਸਤੇ ਤੋਂ ਬਣਾ ਦੇ ਬਈ।
ਅੱਛਾ, ਸਾਰਾ ਕੁਛ ਹੀ ਤਿਆਰ ਹੁੰਦਾ ਨਾ ਤੁਹਾਡੇ ਕੋਲੇ?
ਹਾਂਜੀ ਹਾਂ, ਤਕਰੀਬਨ ਇਹ ਕੱਸੀ ਹੈ ਜੀ।
ਹੂੰ
ਇਹ ਗੋਡੀ ਕਰਨ ਵਾਸਤੇ ਨਰਮਾ ਵਗੈਰਾ ਗੁੱਡਦੇ ਜਦੋਂ।
ਹੂੰ।
ਹੁਣ ਤਾਂ ਤਕਰੀਬਨ ਨਰੇਗਾ ਵਾਲੇ ਚੱਲੀ ਜਾਂਦੇ ਜੀ।
ਅੱਛਾ, ਨਰੇਗਾ ਵਾਲੀ ਚੱਲਦੇ, ਠੀਕ ਹੈ।
ਨਰੇਗਾ ਤਕਰੀਬਨ ਸਾਰੇ ਇਹੀ ਚੱਲਦੇ ਜੀ।
ਤੇ ਜਿਵੇਂ ਤੁਹਾਡੀ ਖਾਸੀਅਤ ਮੈਂ ਕਹਿੰਦਾ ਵੀ ਮੰਨ ਲਓ ਵੀ ਅਗਲਾ ਕਹਿੰਦਾ ਵੀ ਜਿਵੇਂ ਕਾਪੀ ਬਣਾਉਂਦੇ ਆ, ਕਾਪੀ ਵਾਲਿਆਂ ਤੋਂ ਤੁਹਾਡੇ ਬਰਾਬਰ ਦੀ ਕਿਹੜੀ ਚੀਜ਼ ਨਹੀਂ ਬਣਦੀ?
ਇਹ ਕੱਸੀ ਹੈ ਜੀ। ਹਾਂਜੀ ਹਾਂਜੀ। ਆਪਣੇ ਆਹ ਤਕਰੀਬਨ ਸਫਾਈ ਤਾਂ ਇੰਨੀ ਕਿਸੇ ਤਰ੍ਹਾਂ ਦੀ ਨਹੀਂ ਆਉਂਦੀ ਉਹਨਾਂ ਤੋਂ।
ਸਫਾਈ ਨਹੀਂ ਆਉਂਦੀ, ਠੀਕ ਹੈ।
ਹਾਂਜੀ ਹਾਂ, ਜਿਵੇਂ ਡੁਪਲੀਕੇਟ ਦਾਤੀ ਬਣਾਉਂਦੇ ਆ, ਹੁਣ ਆਪਣੇ ਅੱਗੇ ਦੰਦੇ ਨਹੀਂ ਨਿਕਲਦੇ ਉਹਨਾਂ ਤੋਂ।
ਅੱਛਾ, ਦੰਦੇ ਨਹੀਂ ਨਿਕਲਦੇ।
ਹਾਂਜੀ ਹਾਂ, ਦੰਦੇ ਆਪਾਂ ਕੱਢਦੇ ਦੋਨੇ ਪਾਸੇ, ਉਹ ਇੱਕ ਸਾਈਡ ਕੱਢਦੇ ਆ।
ਅੱਛਾ, ਇਹ ਫਰਕ ਆ।
ਹਾਂਜੀ ਹਾਂ।
ਉਹ ਫਿਰ ਨਿਕਲਦੀ ਨਹੀਂ, ਕੱਢਣਾ ਹੀ ਨਹੀਂ ਆਉਂਦੇ ਕਹਿਣ ਦਾ।
ਉਹ ਨਹੀਂ ਨਹੀਂ ਨਹੀਂ, ਬਣਦੇ ਨਹੀਂ ਦੰਦੇ ਜੀ ਉਹ।
ਅੱਛਾ ਜੀ।
ਹਾਂਜੀ ਹਾਂ, ਨਾ ਹੀ ਉਹ ਕੰਮ ਕਰਨ ਜੀ।
ਅੱਛਾ, ਫਿਰ ਤਾਂ ਉਹ ਪੱਠੇ ਵੱਢਣ 'ਚ ਵੀ ਉਹਦਾ ਮਤਲਬ ਪੂਰਾ ਫਾਇਦਾ ਨਹੀਂਗਾ।
ਹਾਂਜੀ ਹਾਂ।
ਤੇ ਫਿਰ ਜੇ ਹੀ ਮਤਲਬ ਦਾਤੀ ਕਿਸੇ ਨੇ ਲੈਣੀ ਹੈ, ਹੁਣ ਉਹਨੂੰ ਤਾਂ ਐ ਨਹੀਂ ਪਤਾ ਨਾ ਵੀ ਨਕਲੀ ਹੈ ਅਸਲੀ ਹੈ, ਫਿਰ ਉਹ ਕਿੱਥੋਂ ਲਵੇ?
ਹਾਂਜੀ ਹਾਂ।
ਕਿਉਂਕਿ ਸਾਰੇ ਪੰਜਾਬ 'ਚ ਤਾਂ ਤੁਹਾਡੇ ਕੋਲੋਂ ਲੋਕ ਆ ਵੀ ਨਹੀਂ ਸਕਦੇ। ਉਹਦਾ ਕੀ ਹੱਲ ਹੈ ਫਿਰ?
ਉਹ ਹੱਲ ਤਾਂ ਐ ਜੀ, ਇਹ ਤਾਂ ਅਸਲ ਤਾਂ ਪਰਖ ਤੋਂ ਬਿਨਾਂ ਨਹੀਂ ਪਤਾ ਲੱਗਦਾ। ਠੀਕ ਹੈ ਜੀ।
ਪਰਖੇ ਦੀ ਕਿਵੇਂ ਆਉਂਦੀ ਹੈ ਫਿਰ?
ਆਹ ਪਰਖ ਆ ਦੇਖੋ ਜੀ, ਆਹ ਕੋਈ ਇਹਦੇ ਜੋੜ ਨਹੀਂ ਲੱਗਿਆ ਹੋਇਆ।
ਹਾਂ, ਇਹਦੇ ਆਹ ਚੀਜ਼ ਦਾ ਹਨਾ। ਹਾਂ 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 ਹਾਂ, ਠੀਕ।
ਹਾਂਜੀ ਹਾਂ, ਆਹ ਦੇਖੋ ਕੋਈ ਜੋੜ ਤੁਹਾਨੂੰ ਲੱਗਦਾ ਦਿਖ ਲੱਗਿਆ ਬਾਈ?
ਨਹੀਂ, ਪਤਾ ਨਹੀਂ ਲੱਗਦਾ ਜੀ।
ਹਾਂਜੀ ਹਾਂ, ਉਹ ਤਕਰੀਬਨ ਇੱਥੇ ਜੋੜ ਲੱਗਿਆ ਹੁੰਦਾ, ਉਹ ਇੱਥੋਂ ਕੰਡੀ ਟੁੱਟਦੀ ਵੀ ਆ।
ਅੱਛਾ, ਜੋੜ ਲੱਗਿਆ ਹੁੰਦਾ।
ਇਹਦੀ ਆਪਾਂ ਗਰੰਟੀ ਦਿੰਦੇ ਹਾਂ, ਇੱਥੋਂ ਟੁੱਟ ਜੇ, ਬਲੇਡ ਸਾਬਤਾ ਵਿੱਚੋਂ ਨਿਕਲ ਜੇ, ਇਹਦੀ ਗਰੰਟੀ ਦਿੰਦੇ ਹਾਂ ਦੀ।
ਹੂੰ। ਅੱਛਾ, ਆਹ ਵਾਲਾ ਬਲੇਡ, ਠੀਕ। ਅੱਛਾ, ਠੀਕ ਹੈ। ਆਹ ਦੰਦੇ, ਹਾਂ, ਦੋਨੇ ਪਾਸੇ ਵੀ ਇਹਦੇ ਪੂਰੇ ਪਤਾ ਲੱਗਦੇ ਹੈਗੇ।
ਹਾਂਜੀ ਹਾਂ। ਹਾਂਜੀ ਹਾਂ।
ਤੇ ਇਹ ਤੁਹਾਡੇ ਕੋਲੋਂ ਲੈ ਕੇ ਜਾਂਦੇ ਫਿਰ ਲੋਕ ਦੂਰੋਂ ਦੂਰੋਂ
ਹਾਂਜੀ ਹਾਂ। ਹਾਂਜੀ ਹਾਂ, ਵੇਚਣ ਵਾਸਤੇ ਲਿਆਂਦੇ ਬਹੁਤ ਲੋਕ।
ਕਿ ਗਾਂ? ਅੱਛਾ, ਵੇਚਣ ਵਾਸਤੇ।
ਹਾਂਜੀ ਹਾਂ, ਜਿਵੇਂ ਹੁਣ ਗਵਾਲੀਅਰ ਤੱਕ ਇੱਧਰ ਤਕਰੀਬਨ ਜਾਂਦੀ ਹੈ ਵੇਚਣ ਵਾਸਤੇ ਦਾਤੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂ।
ਤੇ ਇਹ ਵੀ
ਇੱਧਰ ਨੂਪਗੜ੍ਹ, ਖਾਜੂ ਵਾਲਾ ਮੰਡੀ ਤੱਕ ਤੇ ਉਹ ਪੈਕਿੰਗ ਜਾਂਦੀ ਹੈ, ਜਿਵੇਂ ਗੱਟੇ ਪੈਕ ਕਰੇ ਪਏ ਆ, ਪੈਕਿੰਗ ਵੀ ਜਾਂਦੀ ਹੈ ਜੀ ਆਪਣੀ।
ਮਤਲਬ, ਹੂੰ। ਅੱਛਾ, ਪੈਕਿੰਗ ਜਾਂਦੀ ਹੈ।
ਹਾਂਜੀ ਹਾਂ।
ਮਤਲਬ ਰਾਜਸਥਾਨ, ਹਰਿਆਣਾ, ਐਮਪੀ, ਯੂਪੀ ਸਾਰੇ ਕਿਤੇ ਜਾਂਦੀ ਹੈ।
ਹਾਂਜੀ ਹਾਂ ਜੀ ਹਾਂ, ਤਕਰੀਬਨ ਸਾਰੇ ਜਾਂਦੀ ਹੈ, ਹਾਂ।
ਸੋ ਇਹ ਹੈ ਵੀ ਦਾਤੀ ਹਨਾ ਇਹਨਾਂ ਦੀਆਂ, ਤੇ ਬਾਕੀ ਕਹੀਆਂ, ਕਸੀਏ ਸਾਰਾ ਕੁਝ ਹੀ ਹੈਗਾ ਤੇ ਵਧੀਆ ਕੈਟਾਗਰੀ ਦੇ ਵਿੱਚ ਚੀਜ਼ਾਂ ਬਣਦੀਆਂ।
ਹਾਂਜੀ।
ਤੇ ਬਾਕੀ ਬਾਈ।
ਇੱਕ ਹੁਣ ਦਾਤੀ ਇੱਕ ਹੋਰ ਬਣਾਉਣਾ ਜੀ, ਉਹ ਹੁਣ 150 ਰੁਪਏ ਦੀ ਹੈ।
ਹਾਂਜੀ।
ਆਹ ਦੇਖੋ, ਇਹ ਦਾਤੀ ਦਾ ਬਲੇਡ ਮੋਟਾ ਕਰਿਆ ਬਾਈ, ਐਂ ਟੁੱਟਦਾ ਨਹੀਂ, ਦੇਖੋ।
ਹਾਂਜੀ ਹਾਂਜੀ ਹਾਂਜੀ। ਓਕੇ, ਹਾਂ, ਮਜ਼ਬੂਤ ਬਹੁਤ ਹੈ ਜੀ ਇਹਦਾ।
ਹਾਂਜੀ ਹਾਂਜੀ, ਮਜ਼ਬੂਤ ਬਹੁਤ ਹੈ। ਇਹ 150 ਰੁਪਏ ਦੀ ਹੈ।
ਮਜ਼ਬੂਤ।
ਇਹਦਾ ਮੱਕੀ, ਬਾਜਰਾ ਕੁਛ ਵੱਢੀ ਜਾਓ।
ਅੱਛਾ, ਸਾਰੇ ਕਾਸੇ ਵਾਸਤੇ ਹੀ ਹੈ।
ਹਾਂਜੀ ਹਾਂ, ਇਹ ਹਾਰਡ ਚੀਜ਼ ਵੱਢਣ ਵਾਸਤੇ ਜੀ।
ਇਹ ਹਾਰਡ ਵਾਸਤੇ ਹੈ, ਠੀਕ ਹੈ।
ਹਾਂਜੀ ਹਾਂ, ਹਾਂਜੀ ਹਾਂ।
150 ਰੁਪਏ ਦੀ ਹੈ ਜੀ। ਠੀਕ ਹੈ। ਇਹ ਸਾਰੀਆਂ ਚੀਜ਼ਾਂ ਦੋਸਤੋ ਇੱਥੇ ਬਣਦੀਆਂ। ਤੇ ਬਾਕੀ ਵੀਡੀਓ ਕਿਵੇਂ ਲੱਗੀ ਹੈ ਨਾ, ਕਮੈਂਟ ਕਰਕੇ ਦੱਸ ਦਿਓ, ਲਾਈਕ ਕਮੈਂਟ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ। ਤੇ ਜੇ ਤੁਹਾਨੂੰ ਲੱਗਦਾ ਕਿ ਅਸੀਂ ਵਧੀਆ ਵੀਡੀਓ ਬਣਾਉਣੇ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ ਜੀ।
ਧੰਨਵਾਦ।